ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜੀ ਘੋਨੇ ਵਾਲ ਬੰਨ੍ਹ ਤੇ, ਜਿੱਥੇ ਅਸੀਂ 12ਵਾਂ 13ਵਾਂ ਫੇਰਾ ਲੈ ਕੇ ਆਏ ਹਾਂ ਰਾਸ਼ਨ ਦਾ, ਮਿੱਟੀ ਦਾ, ਜੋ ਵੀ ਤੂੜੀ, ਰਸਦ, ਚੋਕਰ ਵਗੈਰਾ ਸਾਰਾ ਕੁਝ ਅਸੀਂ ਪਹੁੰਚਾਇਆ ਜੀ। ਪਿੰਡ ਭੁੰਬਲੀ ਬੱਬਰੀ ਦੇ ਨਾਲ ਲੱਗ ਕੇ ਅਸੀਂ ਸਾਰਾ ਸੰਯੋਗ ਦੇ ਨਾਲ ਲੱਗ ਕੇ NRI ਵੀਰਾਂ ਦੇ ਨਾਲ ਤੇ ਅਸੀਂ ਇੱਥੇ ਅੱਜ ਫੇਰ ਪਹੁੰਚੇ ਹਾਂ ਜੀ।
ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ। ਇਸ ਟਾਈਮ ਖੜੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਘੋਨੇਵਾਲ ਵਿਖੇ, ਜਿੱਥੇ ਧੁੱਸੀ ਬੰਨ੍ਹ ਟੁੱਟਿਆ ਸੀਗਾ। ਤਕਰੀਬਨ 500 ਮੀਟਰ ਦੇ ਕਰੀਬ ਧੁੱਸੀ ਬੰਨ੍ਹ ਟੁੱਟਿਆ ਸੀਗਾ। ਇੱਥੇ ਸੇਵਾ ਚੱਲ ਰਹੀ ਹੈ। ਸਾਡੇ ਨਾਲ ਮੌਜੂਦ ਨੇ ਬਾਬਾ ਜੀ ਗੁਰੂ ਕਾ ਬਾਗ ਵਾਲੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਗੁਰੂ ਕਾ ਬਾਗ, ਬਾਬਾ ਹਜ਼ਾਰਾ ਸਿੰਘ ਸੱਚਖੰਡ ਵਾਸੀ, ਬਾਬਾ ਲੱਖਾ ਸਿੰਘ ਸੱਚਖੰਡ ਵਾਸੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਦੀ ਅਗਵਾਈ ਹੇਠ ਜਿਹੜਾ ਬੰਨ੍ਹ ਬੱਝ ਰਿਹਾ, 3 ਤਰੀਕ ਦਾ ਦਿਨ ਰਾਤ ਸੇਵਾ ਚੱਲਣ ਡਈ ਆ। ਇਹ ਬੰਨ੍ਹ ਬੱਝਣ ਦੀ ਅਜੇ ਕੋਈ ਲੱਗ ਜਾਣੇ 5-7 ਦਿਨ ਇਹ ਬੰਨ੍ਹ ਤੇ। ਤੇ ਨਾਲ ਕਿਰਾਇਆਂ ਦੀ ਸੇਵਾ ਟਰੈਕਟਰਾਂ ਦੀ ਚੱਲ ਪਈ ਆ। ਤੇ ਬਾਬਾ ਸਤਨਾਮ ਸਿੰਘ ਵੱਲੋਂ ਟਰੈਕਟਰ ਪੈਲੀਆਂ ਪੱਧਰੀਆਂ ਕਰਨ ਦੀ ਸੇਵਾ ਕਰਾਤੀ ਆ ਚਾਲੂ ਕੱਲ੍ਹ ਦੀ। ਤੇ ਇੱਥੇ 5-7 ਦਿਨ ਲੱਗ ਜਾਣੇ ਆ ਬੰਨ੍ਹ ਬੰਨ੍ਹਦੇ, ਜਿਹੜਾ ਧੁੱਸੀ ਦਾ ਆਰ ਪਾਰ ਹੋ ਗਿਆ ਸਾਰੇ ਰਾਹ, ਹੁਣ ਮਿੱਟੀ ਉੱਤੇ ਪੈਣ ਡਈ ਆ। ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਸੰਗਤਾਂ ਲੈ ਕੇ ਆਈਆਂ ਮਿੱਟੀ, ਟਰਾਲੀਆਂ, ਟਰੈਕਟਰ ਲੈ ਕੇ ਪਹੁੰਚਣ ਡਈਆਂ ਉੱਥੇ, ਸੰਗਤਾਂ ਆਪ ਵੀ ਪਹੁੰਚਣ ਡਈਆਂ। ਹੁਣ ਸੰਗਤ ਥੋੜ੍ਹੀ ਕਿਥੋਂ ਤੋੜੇ ਪੈ ਗਈ ਆ, ਤਾਂ ਕਰਕੇ ਘਟ ਗਈ ਆ, ਨਹੀਂ ਤਾਂ ਸੰਗਤ ਰੋਜ਼ ਲੱਖਾਂ ਦੇ ਹਿਸਾਬ ਨਾਲ ਇੱਥੇ ਹੁੰਦੀ, ਲੱਖਾਂ ਦੇ ਹਿਸਾਬ ਨਾਲ।
ਕਿੰਨੇ ਟਰੈਕਟਰ ਲੱਗੇ ਨੇ, ਕਿੰਨੀਆਂ JCB ਚੱਲ ਰਹੀਆਂ?
ਪੰਜ ਛੇ ਪੋਕਲੈਨ ਡਈਆਂ ਚੱਲਣ, ਨਾਲ ਟਰੈਕਟਰ ਚੱਲਣ ਡਏ ਆ। ਤੇ ਟਰੈਕਟਰ 15-20 ਟਰੈਕਟਰ ਰਾਤੀ ਰਹੇ ਸੀ। ਅੱਜ ਹੁਣ ਇੱਕ ਪਿੰਡ ਦੀ ਵਾਰੀ ਆ, ਭਲਕੇ ਦੂਜੇ ਪਿੰਡ ਦੇ ਆਉਣੇ ਆ। ਰੋਜ਼ 20-20 ਟਰੈਕਟਰ ਜਿਹੜੇ ਪਿੰਡਾਂ 'ਚੋਂ ਆਇਆ ਕਰਨੇ ਆ, ਵੱਖੋ ਵੱਖ ਪਿੰਡਾਂ ਦੀ ਵਾਰੀ ਬੱਧੀ ਆ। ਇਹ ਤਾਂ ਫਿਰ ਜ਼ਿਆਦਾ ਟਰੈਕਟਰ ਤੋਂ ਪਤਾ ਨਹੀਂ ਲੱਗਦਾ।
ਇਹ ਸਾਰੇ ਜ਼ਿਲ੍ਹਾ ਅੰਮ੍ਰਿਤਸਰ ਤੋਂ ਆ ਰਹੇ ਕਿ ਜਾਂ ਗੁਰਦਾਸਪੁਰ ਤੋਂ?
ਨਹੀਂ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆਏ, ਮਿੱਟੀ ਗੁਰਦਾਸਪੁਰ ਤੋਂ ਆਉਂਦੀ ਆ, ਗੁਰਦਾਸਪੁਰੋਂ ਟਰੈਕਟਰ ਆਉਂਦੇ ਆ ਕਿਰਾਏ ਵਾਲੇ, ਉਹ ਭਲਕੇ ਆਉਣੇ ਗੁਰਦਾਸਪੁਰ ਦੇ। ਇਹ ਆ ਲਾਗੇ ਪਿੰਡ ਜੱਸੜ ਆ, ਉੱਥੋਂ ਆਏ ਆ ਜੀ ਟਰੈਕਟਰ ਸਾਰੇ, ਤੇ ਭਲਕੇ ਕਿਰਾਏ ਵਾਲੇ ਟਰੈਕਟਰ ਗੁਰਦਾਸਪੁਰ ਚੋਂ ਆਉਣੇ ਆ। ਸਾਰੇ ਜਿਹੜੇ ਬਾਬਾ ਜੀ ਸਤਨਾਮ ਸਿੰਘ ਹਰ ਜ਼ਿਲ੍ਹੇ ਦੇ ਵਿੱਚ ਸੇਵਾ ਚੱਲਦੀ ਆ, ਤੇ ਸਾਰੇ ਜ਼ਿਲ੍ਹਿਆਂ 'ਚੋਂ ਟਰੈਕਟਰ ਵੱਖੋ ਵੱਖ ਆਉਂਦੀ ਸੇਵਾ ਚੱਲਦੇ ਆ। ਮਿੱਟੀ ਫਿਰੋਜ਼ਪੁਰੋਂ ਆਈ, ਕਪੂਰਥਲੇ ਆਈ, ਹੁਸ਼ਿਆਰਪੁਰ ਚੋਂ ਆਈ ਆ, ਜਲੰਧਰੋਂ ਆਈ ਆ, ਧਾਰੀਵਾਲ ਬੁਰਜ ਸਾਹਿਬ ਵੱਲੋਂ ਆਉਂਦੀ ਆ। ਬਹੁਤ ਬਹੁਤ ਦੂਰੋਂ ਮਿੱਟੀ ਸੰਗਤਾਂ ਲੈ ਕੇ ਪਹੁੰਚੀਆਂ ਇੱਥੇ, ਟਰੈਕਟਰ ਵਾਲੀਆਂ ਆਪੋ ਆਪਣੇ ਲੈ ਕੇ ਸੰਗਤਾਂ ਦਿਨ ਰਾਤ ਪਹੁੰਚਣ ਡੀਆਂ ਇੱਥੇ।
ਸਾਰੀ ਨਿਸ਼ਕਾਮ ਸੇਵਾ ਚੱਲਦੀ ਪਈ ਹੈ?
ਹਾਂਜੀ, ਕੋਈ ਕਿਸੇ ਨੂੰ ਪੈਸਾ ਨਹੀਂ ਕੋਈ, ਸਾਰੀ ਸੇਵਾ ਕਰਨ ਦਾ, ਸਰਧਾ ਆਪਣੀ ਨਾਲ ਸੇਵਾ ਹੋਣ ਡਈ ਆ। ਸੰਗਤਾਂ ਦੂਰੋਂ ਦੂਰੋਂ ਆਪਣੀ ਸਰਧਾ ਨਾਲ ਆਉਂਦੀਆਂ। ਸੇਵਾ ਜਿਹੜੀ ਪੋਕਲੈਨ ਉਹ ਵੀ ਸੇਵਾ ਵਿੱਚ ਆਈਆਂ।
ਇੱਕ ਪਿੱਛੇ ਦੇਖਿਆ ਮਸ਼ੀਨ ਵੀ ਡਿੱਗੀ ਸੀ।
ਹਾਂਜੀ, ਜੇ ਪੋਕਲੈਨ ਡਿੱਗੀ ਸੀ, ਉਹ ਰਹੀ ਸਵੇਰੇ 11 ਕੁ ਵਜੇ ਡਿੱਗੀ, ਸ਼ਾਮੀਂ ਕੱਢੀ 11-12 ਵਜੇ ਰਾਤ, ਉਹ 15-20 ਫੁੱਟ ਥੱਲੇ ਚਲ ਗਈ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਸੰਗਤਾਂ ਬਹੁਤ ਜ਼ਿਆਦਾ ਪਿਆਰ ਦੇਣ ਡੀਆਂ ਬਾਬਾ ਜੀ ਨੂੰ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਜੀ ਜਿਨ੍ਹਾਂ ਨੇ ਕਿਹਾ ਕਿ ਨਿਸ਼ਕਾਮ ਸੇਵਾ ਚੱਲਦੀ ਪਈ ਆ, ਵੱਖ-ਵੱਖ ਪਿੰਡਾਂ ਦੀ ਵਾਰੀ ਆ, ਉਸ ਹਿਸਾਬ ਨਾਲ ਚੱਲਦੀ ਪਈ ਆ। ਧੁੱਸੀ ਬੰਨ੍ਹ ਬਣ ਰਿਹਾ, ਲੋਕਾਂ ਦੀ ਪੈਲੀਆਂ ਬਰਾਬਰ ਕਰਨ ਦੇ ਚੱਲਦੇ ਪਿਆ। ਤੁਸੀਂ ਦੇਖ ਸਕਦੇ ਹੋ ਟਰੈਕਟਰ ਚੱਲ ਰਹੇ ਨੇ ਧੁੱਸੀ ਬੰਨ੍ਹ ਨੂੰ ਬਰਾਬਰ ਕਰਨ ਵਾਸਤੇ।
3 ਤਰੀਕ ਤੋਂ ਬਾਬਾ ਕਹਿੰਦੇ ਸੇਵਾ ਚੱਲ ਰਹੀ ਆ। ਸਾਡੇ ਨਾਲ ਮੌਜੂਦ ਨੇ ਜੋ ਟਰੈਕਟਰ ਸੇਵਾ ਕਰ ਰਹੇ ਨੇ ਵੀਰ ਜੀ। ਵੀਰ ਜੀ, ਕੀ ਨਾਂ ਜੀ ਆਪਣਾ ਤੇ ਕਿਹੜੀ ਜਗ੍ਹਾ ਤੋਂ?
ਮੇਰਾ ਰਸਪਾਲ ਸਿੰਘ ਹੈ, ਪਿੰਡ ਬੱਬਰੀ ਨੰਗਲ, ਜ਼ਿਲ੍ਹਾ ਗੁਰਦਾਸਪੁਰ ਤੋਂ ਅਸੀਂ ਆਏ।
ਗੁਰਦਾਸਪੁਰ ਤੋਂ ਆਏ ਜੀ।
ਸਾਡਾ 10ਵਾਂ 12ਵਾਂ ਫੇਰਾ ਜੀ। ਅਸੀਂ ਬਹੁਤ ਇਹਨਾਂ ਸੰਤਾਂ ਨਾਲ ਜੁੜੇ ਆ। ਸੇਵਾ ਬੰਨ੍ਹ ਤੇ ਚੱਲਣ ਡਈ ਆ ਤੇ ਉਪਰਾਲਾ ਕੀਤਾ, ਸਭ ਸੰਤਾਂ ਦੇ ਨਾਲ ਅਸੀਂ ਜੁੜੇ ਆ। ਪਹਿਲਾਂ ਅਸੀਂ ਤੂੜੀ ਵੀ ਲਾਈ ਆ, ਲੰਗਰ ਵੀ ਲੈ ਕੇ ਆਏ ਆ।
ਕਿੰਨੇ ਦਿਨ ਹੋ ਗਏ ਸੇਵਾ ਚੱਲਦੀ ਨੂੰ?
ਸਾਨੂੰ ਮਹੀਨਾ ਹੀ ਹੋ ਗਿਆ ਜੀ ਤੁਰਿਆਂ ਨੇ ਇਹਨਾਂ ਨਾਲ, ਬਾਬਿਆਂ ਨਾਲ।
ਅੱਛਾ ਜੀ।
ਹਾਂਜੀ, ਦੂਜੇ ਤੀਜੇ ਦਿਨ ਫੇਰਾ ਅਸੀਂ ਮਾਰ ਜਾਈਦਾ ਜੀ।
ਅੱਜ ਮਿੱਟੀ ਦਾ ਟਰਾਲੀ ਲੈ ਕੇ ਆਏ ਜੀ?
ਅੱਜ ਮਿੱਟੀ ਦਾ ਡੇਲੀ ਚੱਲਣ ਡਈ ਮਿੱਟੀ ਦੀ, ਦੂਜੇ ਤੀਜੇ ਦਿਨ ਫੇਰਾ ਸਾਡਾ ਵੱਜਣ ਵੱਜਣ ਡਿਆ ਜੀ।
ਇਹ ਸਾਰੀ ਨਿਸ਼ਕਾਮ ਸੇਵਾ ਚੱਲਦੀ ਪਈ ਹੈ?
ਨਿਸ਼ਕਾਮ ਸੇਵਾ ਸੀ, NRI ਵੀਰਾਂ ਦੇ ਨਾਲ ਅਸੀਂ ਸਹਿਯੋਗ ਦੇ ਨਾਲ।
ਇਹ ਸਾਰੇ ਵੀਰ ਕਿੱਥੋਂ ਨੇ, ਕਿਹੜੀ ਜਗ੍ਹਾ ਤੋਂ?
ਇਹ ਬੱਬਰੀ ਨੰਗਲ ਦੇ।
ਬੱਬਰੀ, ਬੱਬਰੀ ਭੁੰਬਲੀ ਸੇਵਾ।
ਬੱਬਰੀ ਭੁੰਬਲੀ ਤੋਂ।
ਬੱਬਰੀ ਭੁੰਬਲੀ ਗੁਰਦਾਸਪੁਰ।
ਗੁਰਦਾਸਪੁਰ ਲੱਗ।
ਠੀਕ ਹੈ। ਵੀਰੇ, ਕੀ ਨਾਂ ਆਪਣਾ?
ਤਰਨਵੀਰ ਸਿੰਘ।
ਤਰਨਵੀਰ ਸਿੰਘ, ਬੱਬਰੀ ਤੋਂ ਹੀ?
ਹਾਂਜੀ।
ਵੀਰ ਜੀ ਆਪਣਾ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ।
ਆਪਣਾ?
ਮੇਰਾ ਨਾਮ ਲਵਲੀ ਹੈ ਜੀ।
ਆਪਣਾ ਵੀਰੇ?
ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ।
ਜੀ ਆਪਣਾ? ਹਰਦੀਪ। ਹਰਦੀਪ ਸਿੰਘ। ਜੀ ਆਪਣਾ ਜੀ?
ਮੇਰਾ ਨਾਮ ਰਵਿੰਦਰ ਸਿੰਘ ਸਰ।
ਅੱਗੇ ਆਪਣਾ?
ਗੁਰਪ੍ਰੀਤ ਸਿੰਘ।
ਇਹ ਸਾਰੇ ਜਣੇ ਸੇਵਾ ਤੇ?
ਸੇਵਾ ਸਰ, ਸੇਵਾ, ਵਾਹਿਗੁਰੂ ਸੇਵਾ, ਸੇਵਾ।
ਤੁਸੀਂ ਦੇਖ ਸਕਦੇ ਹੋ ਵੀ ਇਹ ਵੀਰ ਸਾਰੇ ਸੇਵਾ ਤੇ ਨੇ। ਕਹਿੰਦੇ ਸਾਡਾ 12ਵਾਂ 13 ਗੇੜਾ ਵਾ, ਮਤਲਬ ਦੂਜੇ ਤੀਜੇ ਦਿਨ ਆਉਂਦੇ ਰਹੀਦਾ ਇੱਥੇ। ਇਸ ਟਾਈਮ ਖੜੇ ਆ ਘੋਨੇ ਨਾਲ ਬੰਨ੍ਹ ਤੇ। ਦੇਖਦੇ ਰਹੋ KALANAUR POST NEWS। ਧੰਨਵਾਦ ਜੀ।